ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਾਰੇ ਵੀਰਾਂ ਤੇ ਭੈਣਾਂ ਨੂੰ ਮੇਰੇ ਵੀਰ SifarNawees ਇਕਵਿੰਦਰਪਾਲ ਸਿੰਘ ਦੀ ਕਲਮ ਤੋਂ ਲਿਖਿਆ ਗੀਤ ਕੋਈ ਜਿਉਂਦਾ ਜੱਟ ਵੱਟ ਉੱਤੇ ਡਟ ਖੜਿਆ ਆਪ ਜੀ ਦੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਇਸ ਗਾਣੇ ਦਾ ਮਤਲਬ ਕਿ ਗੁਰੂ ਦੀ ਮੱਤ ਤੇ ਚੱਲਣ ਵਾਲਾ ਜੱਟ, ਕਿਰਤ ਕਰਨ ਵਾਲਾ ਜੱਟ, ਆਪਣੇ ਵਿਰਸੇ ਨੂੰ ਸਾਂਭਦਾ ਹੋਇਆ ਜੱਟ, ਆਪਣੇ ਸਾਜ਼ਾਂ ਨੂੰ, ਗੁਰੂ ਦੀ ਬਾਣੀ ਨੂੰ ਜਿਹਨੇ ਸਾਂਭਿਆ, ਅੱਜ ਵੀ ਵੱਟ ਤੇ ਖੜਾ ਹੈ। ਇਸ ਨੂੰ Rabaab ਤੇ ਸਰੰਦੇ ਸਾਜ਼ ਤੇ ਪੇਸ਼ ਕੀਤਾ ਜਾ ਰਿਹਾ। Rabaab ਗੁਰੂ ਨਾਨਕ ਸਾਹਿਬ ਨੇ ਇਬਾਦਤ ਤੋਂ ਸ਼ੁਰੂ ਕੀਤੀ ਤੇ ਸ਼ਹਾਦਤ ਤੋਂ ਸ਼ੁਰੂ ਹੋਇਆ Saranda.
ਇੱਕ
ਖ਼ਵਾਬਾਂ ਵਾਲੀ ਕੂਲ ਵਿੱਚ ਪਾਣੀ ਹੜਿਆ,
ਝੋਲੀ ਭਰ ਕੇ ਵੀਰਾਂ ਨੇ ਅੱਜ ਅਲਫ ਫੜਿਆ।
ਇੱਕ ਖ਼ਵਾਬਾਂ ਵਾਲੀ ਕੂਲ ਵਿੱਚ ਪਾਣੀ ਹੜਿਆ,
ਝੋਲੀ ਭਰ ਕੇ ਵੀਰਾਂ ਨੇ ਅੱਜ ਅਲਫ ਫੜਿਆ।
ਬਾਗੀ ਹੋ ਗਏ ਨਜ਼ਾਰੇ, ਰੌਲਾ ਪੈ ਗਿਆ ਚੁਬਾਰੇ, ਕੋਈ ਜਿਉਂਦਾ ਜੱਟ ਵੱਟ ਉੱਤੇ ਡਟ ਖੜਿਆ ਜੀ, ਕੋਈ ਜਿਉਂਦਾ ਜੱਟ ਵੱਟ ਉੱਤੇ ਡਟ ਖੜਿਆ। ਲੋਕਾਂ ਭਾਣੇ ਹਾਕਮਾਂ ਦਾ ਘੱਲਿਆ ਸਿਪਾਹੀ, ਨਾ ਲੈ ਲਿਓ ਜੀ ਪੰਗਾ, ਕਰੇ ਜਿੱਦ ਜਾਂ ਮਨਾਹੀ। ਲੋਕਾਂ ਭਾਣੇ ਹਾਕਮਾਂ ਦਾ ਘੱਲਿਆ ਸਿਪਾਹੀ, ਨਾ ਲੈ ਲਿਓ ਜੀ ਪੰਗਾ,
ਕਰੇ ਜਿੱਦ ਜਾਂ ਮਨਾਹੀ।
ਪਾਇਆ ਖੱਦਰ ਦਾ ਭੇਸ, ਖੋਰੇ ਕਿਹੜਾ ਹੋਊ ਦੇਸ ਮਾਹੀ, ਦਿੰਦੀ ਮੱਤ ਅੱਤ ਪਾਉਣ
ਵੱਤ ਚੜ੍ਹਿਆ ਜੀ, ਕੋਈ
ਜਿਉਂਦਾ ਜੱਟ ਵੱਟ ਉੱਤੇ ਡਟ ਖੜਿਆ। ਉੱਚੇ ਰੋਹਬ ਤੇ ਧਨਾਢ ਡਾਢੇ ਭਾਰ ਲੱਗਦੇ, ਦੋਵੇਂ ਸ਼ੇਰ ਤਿੱਖੀ ਅੱਗ ਖੰਡੇ ਧਾਰ ਲੱਗਦੇ। ਉੱਚੇ ਰੋਹਬ ਤੇ ਧਨਾਢ ਡਾਢੇ ਭਾਰ ਲੱਗਦੇ, ਦੋਵੇਂ ਸ਼ੇਰ
ਅੱਖੀ ਅੱਗੇ ਖੰਡੇ ਧਾਰ ਲੱਗਦੇ।
ਸ਼ੌਕ ਵੱਖਰੇ ਅੰਦਾਜ਼ ਜਾਂ ਉੱਡੇ ਜਾਂ ਬਾਜ਼, ਹੱਥ ਆਵੇ ਨਾ ਖੰਭ ਹੰਭ ਕੇ ਵੀ ਕਿਵੇਂ ਜਿਉਂਦਾ ਜੱਟ ਵੱਟ ਉੱਤੇ ਡਟ ਖੜਿਆ।
ਫੜਿਆ ਜੀ, ਕੋਈ ਲੋਕੋ, ਅਸੀਂ ਤਾਂ ਗੁਲਾਬਾਂ ਵਾਲੀ ਖੀਰ ਹੁੰਨੇ ਆਂ, ਇਸ ਸਿਫਰ ਪੰਜਾਬਾਂ ਵਾਲੇ ਵੀਰ ਹੁੰਨੇ ਆਂ। ਲੋਕੋ, ਅਸੀਂ ਤਾਂ ਗੁਲਾਬਾਂ ਵਾਲੀ ਖੀਰ ਹੁੰਨੇ ਆਂ, ਇਸ ਸਿਫਰ ਪੰਜਾਬਾਂ ਵਾਲੇ ਵੀਰ ਹੁੰਨੇ ਆਂ।
ਜੇ ਮੁਕੰਮਲ ਸਤਾਉਣਾ, ਇੱਕੋ ਕੂਲ ਬਣ ਆਉਣਾ, ਪਾਣੀ ਲਹਿਰਾਂ ਮਾਰ ਸ਼ਹਿਰਾਂ ਤਾਈਂ ਜਾਵੇ ਮੜਿਆ ਜੀ, ਕੋਈ
ਜਿਉਂਦਾ ਜੱਟ ਵੱਟ ਉੱਤੇ ਡਟ ਖੜਿਆ। ਇੱਕ ਖ਼ਵਾਬਾਂ ਵਾਲੀ ਕੂਲ ਵਿੱਚ ਪਾਣੀ ਹੜਿਆ, ਝੋਲੀ ਭਰ ਕੇ ਵੀਰਾਂ ਨੇ ਅੱਜ ਅਲਫ਼ ਪੜ੍ਹਿਆ।
ਬਾਗੀ ਹੋ ਗਏ ਨਜ਼ਾਰੇ, ਰੌਲਾ ਪੈ ਗਿਆ ਚੁਬਾਰੇ,
ਕੋਈ ਜਿਉਂਦਾ ਜੱਟ ਵੱਟ ਉੱਤੇ ਡਟ ਖੜਿਆ ਜੀ, ਕੋਈ ਜਿਉਂਦਾ ਜੱਟ ਵੱਟ ਉੱਤੇ ਡਟ ਖੜਿਆ।
ਕੋਈ ਜਿਉਂਦਾ ਜੱਟ ਵੱਟ ਉੱਤੇ ਡਟ ਖੜਿਆ ਜੀ, ਕੋਈ ਜਿਉਂਦਾ ਜੱਟ ਵੱਟ ਉੱਤੇ ਡਟ ਖੜਿਆ।